ਇਹ ਅੰਦੋਲਨ ਸਭ ਤੋਂ ਸੱਚਾ ਸੁੱਚਾ ਅੰਦੋਲਨ ਆ ਔਰ ਇਹ ਸਬਰ ਦਾ ਪਿਆਲਾ ਭਰਨ ਤੋਂ ਬਾਅਦ ਦਾ ਅੰਦੋਲਨ ਆ। ਇਹ ਧੱਕੇਸ਼ਾਹੀਆਂ ਦਾ ਜਿਹੜਾ ਜਦੋਂ ਅੰਤ ਹੋ ਗਿਆ, ਸਰਕਾਰੀ ਧੱਕੇਸ਼ਾਹੀਆਂ ਦਾ, ਉਦੋਂ ਲੋਕ ਜਿਹੜੇ ਨੇ ਜ਼ਬਰ ਵਿਰੋਧੀ ਧਰਨੇ ਮੁਜ਼ਾਹਰੇ ਕਰਦੇ ਨੇ। ਸਰਕਾਰ ਕਿਸੇ ਨੂੰ ਰੋਕ ਨਹੀਂ ਸਕਦੀ, ਸੰਵਿਧਾਨਕ ਤੌਰ ਤੇ ਹਰ ਇੱਕ ਦਾ ਹੱਕ ਆ ਲੜਨਾ। ਜਦੋਂ ਸਰਕਾਰਾਂ ਸੰਵਿਧਾਨਕ ਹੱਕ ਪ੍ਰਾਪਤ ਲੋਕ ਆਪਣੀਆਂ ਮੰਗਾਂ ਲਈ ਕੋਈ ਗੱਲ ਉਠਾਉਂਦੇ ਨੇ ਔਰ ਸਰਕਾਰਾਂ ਕੂੜ ਪ੍ਰਚਾਰ ਕਰਦੀਆਂ ਨੇ। ਸਰਕਾਰਾਂ ਦਾ ਜਿਹੜਾ ਇਹ ਪ੍ਰਚਾਰ ਆ, ਕਹਿੰਦੇ ਸੌ ਵਾਰੀ ਕੋਈ ਗੱਲ ਕਹੀਏ ਤੇ ਉਹ ਸੱਚ ਬਣ ਜਾਂਦੀ ਹੈ, ਝੂਠ ਵੀ ਬੋਲੀਏ ਤਾਂ ਵਾਰ-ਵਾਰ ਸੱਚ ਬਣ ਜਾਂਦਾ। ਸਰਕਾਰ ਵੱਲੋਂ ਇਹ ਬਲੇਮ ਗੇਮ ਖੇਡੀ ਗਈ ਕਿ ਕਿਸਾਨ ਜਿਹੜੇ ਨੇ ਧਰਨੇ ਲਾਉਂਦੇ ਨੇ, ਇਹਦੇ ਨਾਲ ਵਪਾਰ ਖਤਮ ਹੋ ਰਿਹਾ, ਇਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਧਰਨਾ ਹੁਣ ਵੀ ਲੱਗਿਆ ਸੀਗਾ ਸ਼ੰਭੂ ਦੇ ਖਨੌਰੀ ਬਾਰਡਰ ਤੇ, ਉਹ ਸੜਕ ਦੇ ਉੱਤੇ ਨਹੀਂ ਸੀ ਲੱਗਿਆ, ਆਮ ਲੋਕ ਆਰਾਮ ਨਾਲ ਸੜਕ ਤੋਂ ਲੰਘ ਸਕਦੇ ਸੀ। ਜਿਹੜਾ ਬਾਰਡਰ ਬੰਦ ਕੀਤਾ ਹੋਇਆ ਸੀ ਹਰਿਆਣੇ ਦੀ ਭਾਜਪਾ ਸਰਕਾਰ ਨੇ ਕੀਤਾ ਹੋਇਆ ਸੀਗਾ। ਸਰਕਾਰ ਕਿਸਾਨਾਂ ਦੇ ਅੰਦੋਲਨ ਤੋਂ ਡਰੀ ਹੋਈ ਆ, ਪਹਿਲੇ ਅੰਦੋਲਨ ਤੋਂ। ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਆ ਕੇ ਆਪਣੀ ਲੜਾਈ ਲੜਨ, ਪਰ ਸਰਕਾਰਾਂ ਕੋਲ ਇਹ ਅੰਦੋਲਨ ਰੁਕਣੇ ਨਹੀਂ, ਕਿਉਂਕਿ ਸਰਕਾਰਾਂ ਇਸ ਕਰਕੇ ਨਹੀਂ ਚੁਣੀਦੀਆਂ ਕਿ ਸਰਕਾਰਾਂ ਲੋਕਾਂ ਤੇ ਜ਼ਬਰ ਕਰਨ। ਸਰਕਾਰਾਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ, ਚੰਗੀਆਂ ਸਿੱਖਿਆ ਸਹੂਲਤਾਂ, ਚੰਗਾ ਰਹਿਣ ਸਹਿਣ, ਚੰਗੀਆਂ ਸੜਕਾਂ, ਚੰਗਾ ਪ੍ਰਬੰਧ ਦੇਣ ਲਈ ਬਣਾਈਆਂ ਜਾਂਦੀਆਂ। ਤੇ ਜਦੋਂ ਸਰਕਾਰਾਂ ਆਪਣੀਆਂ ਡਿਊਟੀਆਂ ਤਾਂ ਨਾ ਨਿਭਾਉਣ, ਪਰ ਲੋਕ ਜੇ ਉਹ ਉਹ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਨਹੀਂ ਮਿਲ ਰਹੀਆਂ ਤੇ ਲੋਕ ਉਹਨਾਂ ਮੰਗਾਂ ਦਾ ਇੱਕ ਮੰਗ ਚਾਰਟਰ ਬਣਾ ਕੇ ਤੇ ਸਰਕਾਰਾਂ ਨੂੰ ਨਾਲ ਗੱਲਬਾਤ ਕਰਨ, ਤੇ ਸਰਕਾਰਾਂ ਗੱਲਬਾਤ ਤੋਂ ਵੀ ਭੱਜਣ, ਤੇ ਜੇ ਲੋਕ ਸੜਕਾਂ ਤੇ ਬਹਿੰਦੇ ਆ ਤੇ ਜੇ ਲੋਕ ਧਰਨੇ ਮੁਜ਼ਾਹਰੇ ਕਰਦੇ ਆ ਤੇ ਉਹਨਾਂ ਤੇ ਜ਼ਬਰ ਵੀ ਕਰਨ, ਉਹਨਾਂ ਦੇ ਧਰਨਿਆਂ ਨੂੰ ਪੁੱਟ-ਪੁੱਟ ਸੁੱਟਣ, ਤੇ ਇਹ ਗੱਲ ਗਲਤ ਆ। ਤੇ ਜੇ ਮੀਟਿੰਗਾਂ ਲਈ ਸੱਦਾ ਦੇ ਕੇ ਮੀਟਿੰਗਾਂ 'ਚੋਂ ਭੱਜਣ, ਮੈਨੂੰ ਇਹ ਲੱਗਦਾ ਕਿ ਸਰਕਾਰਾਂ ਇਸ ਤਰ੍ਹਾਂ ਨਹੀਂ ਕਰਦੀਆਂ ਹੁੰਦੀਆਂ। ਲੋਕਤੰਤਰ ਦੇ ਵਿੱਚ ਘੱਟੋ ਘੱਟ ਸਰਕਾਰਾਂ ਇਦਾਂ ਨਹੀਂ ਕਰਦੀਆਂ ਹੁੰਦੀਆਂ।
ਇਹ ਧਰਨਾ ਅੱਜ ਲੁਧਿਆਣੇ ਤੋਂ ਇਲਾਵਾ ਹੋਰ ਕਿਹੜੀ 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 ਜਗ੍ਹਾ ਤੇ?
ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਿੰਦੁਸਤਾਨ ਪੱਧਰ ਦੇ ਉੱਤੇ ਇਹ ਧਰਨਾ ਜਿਹੜਾ ਵਾ ਉਹ ਚੱਲ ਰਿਹਾ। ਪੰਜਾਬ ਦੇ ਵਿੱਚ ਸਾਰੇ ਤੇਈ ਜ਼ਿਲ੍ਹਾ ਪੱਧਰਾਂ ਦੇ ਉੱਤੇ ਡੀਸੀ ਦਫ਼ਤਰਾਂ ਦੇ ਬਾਹਰ ਸੰਯੁਕਤ ਕਿਸਾਨ ਮੋਰਚਾ ਵੱਲੋਂ ਇਹ ਧਰਨਾ ਜਿਹੜਾ ਇਹ ਲਾਇਆ ਜਾ ਰਿਹਾ। ਇਹਦੇ 'ਚ ਆਮ ਭਰਾਤਰੀ ਤੇ ਜਥੇਬੰਦੀਆਂ ਹੋਰ ਜਿਹੜੀਆਂ ਨੇ ਮੁਲਾਜ਼ਮਾਂ ਦੀਆਂ, ਉਹਨਾਂ ਵੱਲੋਂ ਵੀ ਮਤਲਬ ਸਮਰਥਨ ਹਾਸਲ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਗੱਲਬਾਤ ਚੱਲ ਰਹੀ ਆ, ਇਹ ਜਿਹੜਾ ਅੰਦੋਲਨ ਆ, ਇਹ ਜ਼ਬਰ ਵਿਰੋਧੀ ਅੰਦੋਲਨ ਜਿਹੜਾ, ਇਹ ਅਮਨ ਪਸੰਦ ਲੋਕ, ਲੜਨ ਵਾਲੇ ਲੋਕ, ਲੋਕਾਂ ਲਈ ਕੁਝ ਕਰਨ ਵਾਲੇ ਲੋਕ, ਸਰਕਾਰਾਂ ਜਿਹੜੀਆਂ ਗਲਤ ਤਰੀਕੇ ਨਾਲ ਚੱਲ ਰਹੀਆਂ ਨੇ ਉਹਨਾਂ ਵਿਰੁੱਧ ਸੰਘਰਸ਼ ਜਿਹੜਾ ਤਿੱਖਾ ਕਰਨਗੇ ਔਰ ਸਰਕਾਰਾਂ ਨੂੰ ਇਸ ਗੱਲ ਦੀ ਤਿਆਰੀ ਕਰਨੀ ਚਾਹੀਦੀ ਹੈ।
ਕੀ ਦੁਬਾਰਾ ਇਹ ਫਿਰ ਸ਼ੰਭੂ ਬਾਰਡਰ ਤੇ ਜਾਓਗੇ ਤੁਸੀਂ?
ਇਹ ਦੇਸ਼ ਵਿਆਪੀ ਅੰਦੋਲਨ ਆ। ਇਹ ਇਹ ਅੰਦੋਲਨ ਕਿਹੜੇ ਬਾਰਡਰ ਤੇ ਜਾ ਕੇ ਇਹ ਇਹ ਮਤਲਬ ਮੁੱਕਦਾ, ਔਰ ਇਹ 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 ਤਾਂ ਆਉਣ ਵਾਲਾ ਸਮਾਂ ਦੇ ਆਉਣ ਵਾਲੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਮਤਲਬ ਰਣਨੀਤੀ ਆ ਉਹ ਤੈਅ ਕਰੇਗੀ। ਪਰ ਅੰਦੋਲਨ ਜਿਹੜਾ ਵਾ ਉਹ ਕੇਂਦਰ ਸਰਕਾਰ ਵਿਰੁੱਧ ਵੀ ਆ, ਪੰਜਾਬ ਸਰਕਾਰ ਵਿਰੁੱਧ ਵੀ ਆ। ਜਿਹੜੀ ਭੁਲੇਖਾ ਪਾ ਰਹੀ ਆ ਪੰਜਾਬ ਸਰਕਾਰ ਕਿ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਬਹੁਤੀਆਂ ਮੰਗਾਂ ਜਿਹੜੀਆਂ ਨੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਜਿਹੜੀਆਂ ਅਠਾਰਾਂ ਮੰਗਾਂ ਦਾ ਚਾਰਟਰ ਪੰਜਾਬ ਦੇ ਐਸ ਐਸਕੇਐਮ ਯੂਨਿਟ ਨੇ ਦਿੱਤਾ ਸੀ ਸਰਕਾਰ ਨੂੰ, ਉਹ ਸਾਰੀਆਂ ਹੀ ਲਗਭਗ ਪੰਜਾਬ ਸਰਕਾਰ ਨਾਲ ਸੰਬੰਧਿਤ ਸੀਗੀਆਂ। ਜੇ ਮੈਂ ਨਹੀਂ ਮੰਨੂ, ਵੇਖੋ ਝੂਠ ਜਿਹੜਾ ਉਹ ਵਾਰ-ਵਾਰ ਨਹੀਂ ਬੋਲਿਆ ਜਾ ਸਕਦਾ। ਵਾਰ-ਵਾਰ ਬੋਲਿਆ ਝੂਠ ਸੱਚ ਤਾਂ ਲੋਕਾਂ ਨੂੰ ਲੱਗਣ ਲੱਗ ਜਾਂਦਾ, ਪਰ ਲੋਕ ਇੰਨੇ ਅਣਜਾਣ ਨਹੀਂ। ਮੀਡੀਆ ਬੜਾ ਪਾਵਰਫੁੱਲ ਆ, ਸੋਸ਼ਲ ਮੀਡੀਆ ਬੜਾ ਪਾਵਰਫੁੱਲ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਸੋਸ਼ਲ ਮੀਡੀਆ ਦੇ ਉੱਤੇ ਸੱਚੀਆਂ ਗੱਲਾਂ ਪਾਉਣਗੇ ਤੇ ਨਿਤਾਰਾ ਜਿਹੜਾ ਹੋਊਗਾ।
ਕੇਂਦਰ ਦੀ ਸਰਕਾਰ ਵੀ ਘੱਟ ਗਿਣਤੀ ਸਰਕਾਰ ਆ ਤੇ ਪੰਜਾਬ ਦੀ ਵੀ ਘੱਟ ਗਿਣਤੀ ਸਰਕਾਰ ਆ। ਸੀਟਾਂ ਨਾਲ ਮਸਲਾ ਨਹੀਂਗਾ। ਟੋਟਲ ਵੋਟਾਂ ਦੀ ਰਾਜਨੀਤੀ ਦੇ ਵਿੱਚ ਚੌਂਤੀ ਪੈਂਤੀ ਪਰਸੈਂਟ ਵੋਟਾਂ ਭਾਜਪਾ ਸਰਕਾਰ ਨੂੰ ਪਈਆਂ ਨੇ, ਜਿਹੜੀਆਂ ਪੈਂਹਠ ਛਿਆਹਠ ਪਰਸੈਂਟ ਵੋਟਾਂ ਨੇ ਉਹਦੇ ਖਿਲਾਫ ਪਈਆਂ ਨੇ, ਵੱਖਰ ਵੱਖਰ ਧਿਰਾਂ 'ਚ ਵੰਡੀਆਂ ਹੋਈਆਂ ਨੇ। ਸੋ ਬਹੁ ਗਿਣਤੀ ਦੀ ਪਸੰਦ ਸਰਕਾਰਾਂ ਨਹੀਂ ਹੈਗੀਆਂ। ਸਰਕਾਰਾਂ ਨੂੰ ਕਈ ਵਾਰੀ ਹਉਮੈ ਹੋ ਜਾਂਦੀ ਆ, ਸਰਕਾਰਾਂ ਘਮੰਡ ਕਰਨ ਲੱਗ ਜਾਂਦੀਆਂ ਅਸੀਂ ਸਰਕਾਰ ਆ। ਸਰਕਾਰਾਂ ਲੋਕਾਂ ਦੁਆਰਾ ਚੁਣੀਆਂ ਹੋਈਆਂ ਤੇ ਲੋਕਾਂ ਲਈ ਹੁੰਦੀਆਂ ਸਰਕਾਰਾਂ। ਜਦੋਂ ਲੋਕਾਂ ਦੁਆਰਾ ਚੁਣੀਆਂ ਲੋਕਾਂ ਲਈ ਨਾ ਹੋ ਕੇ ਕੁਝ ਘਰਾਣਿਆਂ ਲਈ ਬਣ ਜਾਣ, ਫਿਰ ਲੋਕ ਉੱਠਦੇ ਨੇ ਤੇ ਲੋਕ ਉਹਨਾਂ ਸਰਕਾਰਾਂ ਨੂੰ ਲਾਹ ਵੀ ਦਿੰਦੇ ਨੇ।